Sant maskeen ji ਕਹਿੰਦੇ ਹੁੰਦੇ ਸਨ ਕਿ ਜਿਹੜੀ ਚੀਜ਼ ਸਾਨੂੰ ਦਿਖਾਈ ਦਿੰਦੀ ਹੈ ਅਸੀਂ ਉਸ 'ਤੇ ਭਰੋਸਾ ਕਰਦੇ ਹਾਂ, ਜਿਹੜੀ ਚੀਜ਼ ਸਾਨੂੰ ਦਿਖਾਈ ਨਹੀਂ ਦਿੰਦੀ ਅਸੀਂ ਉਸ 'ਤੇ ਵਿਸ਼ਵਾਸ ਨਹੀਂ ਕਰਦੇ। ਪਰ ਕਹਿੰਦੇ ਪਰਮਾਤਮਾ ਦਾ ਨਾਮ ਇੱਕ ਇਹੋ ਜਿਹਾ ਹੈ ਜਿਸ 'ਤੇ ਪਹਿਲਾਂ ਵਿਸ਼ਵਾਸ ਕਰਨਾ ਪੈਂਦਾ ਹੈ ਤੇ ਫਿਰ ਜਿਹੜਾ ਹੈ ਉਹ ਦਿਖਾਈ ਦਿੰਦਾ ਹੈ। ਤਾਂ ਜਿਸ ਇਨਸਾਨ ਨੇ ਇਹ ਗੱਲ ਮੰਨ ਲਈ ਕਿ ਪਰਮਾਤਮਾ ਹੈ, Waheguru Simran ਦੇ ਵਿੱਚ ਬਰਕਤ ਹੈ, ਤੇ ਜਿਸ ਇਨਸਾਨ ਨੇ ਉਸ ਦੇ ਵਿਸ਼ਵਾਸ ਕਰ ਲਿਆ ਤਾਂ ਫਿਰ ਉਸ ਨੂੰ ਉਸ ਪਰਮਾਤਮਾ ਦੇ ਦਰਸ਼ਨ ਦੀਦਾਰੇ ਹੋ ਜਾਂਦੇ ਹਨ, Waheguru Simran ਦੀ ਬਰਕਤ ਪੈ ਜਾਂਦੀ ਹੈ, ਉਸ ਦੇ ਪਰਮਾਤਮਾ ਦੇ ਨਾਮ ਦੀ ਜਿਹੜੀ ਬਰਕਤ ਪੈ ਜਾਂਦੀ ਹੈ। ਤਾਂ ਅੱਜ ਆਪਾਂ ਉਹੀ ਗੱਲ ਕਰਾਂਗੇ ਭਾਈ ਸਵਰਨ ਸਿੰਘ ਦੀ, ਜਿਨ੍ਹਾਂ ਨੇ Waheguru Simran ਦੀ ਬਰਕਤ ਨਾਲ ਉਸ ਪਰਮਾਤਮਾ ਦੇ ਦਰਸ਼ਨ ਦੀਦਾਰੇ ਕੀਤੇ। ਦੇਖੋ Waheguru Simran ਦੀ ਕਿੱਡੀ ਵੱਡੀ ਬਰਕਤ ਅੰਦਰ ਪੈ ਗਈ। ਤਾਂ ਜਿਵੇਂ ਕਿਸਾਨ ਬਾਹਰ ਖੇਤੀ ਕਰਦੇ ਹਨ, ਉਵੇਂ ਅੰਦਰ ਵੀ ਸਾਡੇ ਇੱਕ ਖੇਤੀ ਹੁੰਦੀ ਹੈ। ਉਹ ਖੇਤੀ ਕਿਸ ਤਰ੍ਹਾਂ ਹੁੰਦੀ ਹੈ, ਕਿਸ ਤਰ੍ਹਾਂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਅੰਦਰ ਅਸੀਂ ਖੇਤੀ ਕਰ ਸਕਦੇ ਹਾਂ ਤੇ ਅਸੀਂ ਜ਼ਿੰਦਗੀ ਹੈ ਜਿਹੜੀ ਆਨੰਦਮਈ ਪ੍ਰਾਪਤ ਕਰ ਸਕਦੇ ਹਾਂ। ਆਨੰਦ ਹੋ ਸਕਦਾ ਸਾਡੇ ਅੰਦਰ, ਜਿਹੜਾ ਅੰਦਰ ਜਿਹੜੀ ਕਾਲਖ ਹੈ ਉਸ ਤੋਂ ਅਸੀਂ ਦੂਰ ਕਰਕੇ, ਅੰਦਰ ਮੈਲ ਦੂਰ ਕਰਕੇ ਅੰਦਰ ਸਾਡਾ ਜਿਹੜਾ ਹੈ ਰੋਸ਼ਨਾ ਸਕਦਾ ਹੈ। ਤਾਂ ਸ਼ੁਰੂ ਕਰਦੇ ਹਾਂ ਜੀ, ਡਾਕਟਰ ਜਸਵੰਤ ਸਿੰਘ ਨੇਕੀ ਜੀ ਕਿਵੇਂ ਦੱਸਦੇ ਹਨ ਭਾਈ ਸਵਰਨ ਸਿੰਘ ਜੀ ਨੇ ਜੋ ਅੰਦਰ ਦੀ ਖੇਤੀ ਬਾਰੇ ਦੱਸਿਆ ਹੈ। ਤਾਂ ਆਓ, ਤਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਆਪਣੀ ਕਿਤਾਬ ਦੇ ਵਿੱਚ ਲਿਖਦੇ ਹਨ ਕਿ ਮੇਰੇ ਦਾਦਾ ਜੀ ਕੋਲ ਭਾਈ ਸਵਰਨ ਸਿੰਘ ਜੀ ਜਿਹੜੇ ਹੈ ਰੋਜ਼ ਗੁਰਮੁਖੀ ਸਿੱਖਣ ਆਉਂਦੇ ਸਨ, 35 ਅੱਖਰੀ ਗੁਰਮੁਖੀ ਸਿੱਖਦਿਆਂ ਸਿੱਖਦਿਆਂ ਉਸ ਤੋਂ ਬਾਅਦ ਉਹਨਾਂ ਨੂੰ ਲਗਾ ਮਾਤਰਾਵਾਂ ਸਿਖਾਈਆਂ ਗਈਆਂ। ਜਦੋਂ ਲਗਾ ਮਾਤਰਾ ਸਿਖਾਈਆਂ ਗਈਆਂ ਤੇ ਜਦੋਂ ਸਵਰਨ ਸਿੰਘ ਉਹਨਾਂ ਨੇ ਆਪਣੀ ਹੱਥ ਨਾਲ ਲਿਖਿਆ ਤਾਂ ਉਹ ਬੜੇ ਖੁਸ਼ ਹੋਏ, ਕਹਿੰਦੇ ਅੱਜ ਮੈਂ ਸਵਰਨੇ ਤੋਂ ਸਵਰਨ ਸਿੰਘ ਬਣ ਗਿਆ, ਬੜੇ ਖੁਸ਼ ਹੋਏ। ਤਾਂ ਮੇਰੇ ਦਾਦਾ ਜੀ ਨੇ ਉਹਨਾਂ ਨੂੰ ਕਿਹਾ, ਕਹਿੰਦੇ ਤੁਸੀਂ ਗੁਰਮੁਖੀ ਸਿੱਖਣੀ ਨਹੀਂ, ਹੁਣ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਵੀ ਸੰਥਿਆ ਕਰਨਾ ਹੈ। ਕਹਿੰਦੇ ਇੱਕ ਸਾਲ ਦੇ ਵਿੱਚ ਉਹਨਾਂ ਨੇ ਇੱਕ ਇੱਕ ਪੌੜੀ ਕਰਕੇ ਜਪਜੀ ਸਾਹਿਬ ਜੀ ਦੇ ਪਾਠ ਦੇ ਜਿਹੜੀ ਹੈ ਵਿਆਖਿਆ ਨੂੰ ਸਮਝਿਆ ਤੇ ਨਾਲ ਜਿਹੜਾ ਹੈ ਜਪਜੀ ਸਾਹਿਬ ਜੀ ਦੇ ਪਾਠ ਹੈ ਜਿਹੜਾ ਉਹ ਰੋਜ਼ ਕਰਨ ਲੱਗ ਗਏ ਤੇ ਨਾਲ ਹੀ ਉਹ ਸ਼ੁੱਧ ਉਚਾਰਨ ਕੀਤਾ ਉਹਨਾਂ ਨੇ। ਕਹਿੰਦੇ ਇਸ ਤੋਂ ਬਾਅਦ ਉਹ ਥੋੜ੍ਹਾ ਬਿਮਾਰ ਹੋ ਗਏ ਤੇ ਕਹਿੰਦੇ ਕਈ ਦਿਨ ਮੇਰੇ ਦਾਦਾ ਜੀ ਕੋਲ ਨਹੀਂ ਆਏ। ਜਦੋਂ ਦਾਦਾ ਜੀ ਨੂੰ ਪਤਾ ਲੱਗਿਆ ਵੀ ਉਹ ਬਿਮਾਰ ਹਨ ਤਾਂ ਦਾਦਾ ਜੀ ਉਹਨਾਂ ਦੇ ਕੋਲ ਗਏ ਤਾਂ ਉਹ ਉਦੋਂ ਕਹਿੰਦੇ ਠੀਕ ਹੋ ਗਏ ਸਨ, ਉਹਨੂੰ ਕਈ ਦਿਨਾਂ ਦਾ ਬੁਖਾਰ ਚੜ੍ਹਦਾ ਸੀ।
ਤਾਂ ਦਾਦਾ ਜੀ ਨੂੰ ਉਹ ਕਹਿੰਦੇ ਕਿ ਹੁਣ ਮੈਂ ਕਹਿੰਦੇ ਆ ਜਿਹੜੀ ਖੇਤੀ ਕਰਨੀ ਹੈ ਉਹ ਛੱਡ ਦੇਣੀ ਹੈ ਤੇ ਹੁਣ ਮੈਂ ਵਿਹਲਾ ਰਹਿਣਾ ਹੈ। ਕਹਿੰਦੇ ਮੇਰੇ ਬੱਚੇ ਮੇਰੇ ਵੱਡੇ ਹੋ ਗਏ ਹਨ, ਮੇਰੇ ਬਰਾਬਰ ਦੇ ਹੋ ਗਏ ਹਨ ਤੇ ਹੁਣ ਇਹ ਖੇਤੀ ਕਰਨੀ। ਤਾਂ ਕਹਿੰਦਾ ਮੇਰੇ ਦਾਦਾ ਜੀ ਨੇ ਕਿਹਾ, ਕਹਿੰਦੇ ਨਹੀਂ, ਤੁਸੀਂ ਵਿਹਲਾ ਨਹੀਂ ਰਹਿਣਾ, ਤੁਸੀਂ ਹੁਣ ਬਾਹਰ ਦੀ ਖੇਤੀ ਦੇ ਨਾਲ ਨਾਲ ਅੰਦਰ ਦੀ ਖੇਤੀ ਕਰਨੀ ਸ਼ੁਰੂ ਕਰੋ। ਅੰਦਰ ਦੀ ਵੀ ਇੱਕ ਖੇਤੀ ਹੁੰਦੀ ਹੈ। ਕਹਿੰਦੇ ਮੇਰੇ ਦਾਦਾ ਜੀ ਉਹਨਾਂ ਨੂੰ ਦੱਸ ਦਿੱਤਾ ਕਿ ਅੰਦਰ ਦੀ ਖੇਤੀ ਹੁੰਦੀ ਤੇ ਹੁੰਦੀ ਕਿਵੇਂ ਹੈ। ਕਹਿੰਦੇ ਇਹੀ ਗੱਲ ਉਹਨਾਂ ਨੇ ਮੰਨ ਲਈ। ਕਹਿੰਦੇ ਉਸ ਤੋਂ ਬਾਅਦ ਕਹਿੰਦੇ ਅਸੀਂ ਮੇਰੇ ਦਾਦਾ ਜੀ ਦੇ ਨਾਲ ਅਸੀਂ ਕੋਟੇ ਆ ਗਏ, ਆਪਣੇ ਪਿੰਡ ਤੋਂ ਕੋਟੇ ਆ ਕੇ ਰਹਿਣ ਲੱਗ ਗਏ। ਕਹਿੰਦੇ 2-3 ਸਾਲਾਂ ਬਾਅਦ ਜਦੋਂ ਭਾਈ ਸਵਰਨ ਸਿੰਘ ਜੀ ਸਾਡੇ ਘਰ ਆਇਆ, ਬੂਹਾ ਖੜਕਾਇਆ ਤੇ ਕਹਿੰਦੇ ਮੈਂ ਬੂਹਾ ਖੋਲ੍ਹਿਆ ਤੇ ਭਾਈ ਸਵਰਨ ਸਿੰਘ ਜੀ ਅੱਗੇ ਖੜ੍ਹੇ। ਤਾਂ ਕਹਿੰਦੇ ਮੈਂ ਭਾਈ ਸਵਰਨ ਸਿੰਘ ਜੀ ਨੂੰ ਲੈ ਆਇਆ ਤੇ ਕਹਿੰਦੇ ਉਹਨਾਂ ਨੇ ਦਾਦਾ ਜੀ ਨੂੰ ਸਤਿ ਸ੍ਰੀ ਅਕਾਲ ਕੀਤੀ ਤੇ ਚਰਨਾਂ ਦੇ ਵਿੱਚ ਜਾ ਕੇ ਬੈਠ ਗਏ ਤੇ ਕਹਿੰਦੇ ਜਿਹੜੀ ਤੁਸੀਂ ਖੇਤੀ ਦੀ ਮੈਨੂੰ ਸਮਝਾ ਕੇ ਗਏ ਸੀ ਉਹ ਖੇਤੀ ਨੂੰ ਅੱਜ ਫਲ ਲੱਗ ਗਿਆ ਹੈ, ਇਸ ਲਈ ਮੈਂ ਤੁਹਾਡੇ ਕੋਲ ਆਇਆ ਹਾਂ। ਤਾਂ ਕਹਿੰਦੇ ਮੇਰੇ ਦਾਦਾ ਜੀ ਬੜੇ ਖੁਸ਼ ਹੋਏ ਤੇ ਕਹਿੰਦੇ ਮੈਨੂੰ ਉਹ ਅੰਦਰ ਦੀ ਫੁਲਵਾੜੀ ਦਾ ਹਾਲ ਦੱਸੋ ਜਿਹੜੀ ਤੁਸੀਂ ਖੇਤੀ ਕੀਤੀ ਹੈ। ਤਾਂ ਕਹਿੰਦੇ ਭਾਈ ਸਵਰਨ ਸਿੰਘ ਜੀ ਦੱਸਦੇ ਹਨ ਕਿ ਵਾਹਿਗੁਰੂ ਵਾਹਿਗੁਰੂ ਸਿਮਰਨ ਨਾਲ ਹੁਣ ਖੇਤੀ ਹੁੰਦੀ ਤਾਂ ਹੁੰਦੀ ਕਿਵੇਂ। ਕਹਿੰਦੇ ਭਾਈ ਸਵਰਨ ਸਿੰਘ ਜੀ ਕਹਿੰਦੇ ਸ਼ੁਰੂ ਸ਼ੁਰੂ ਦੇ ਵਿੱਚ ਕਹਿੰਦੇ ਮੈਂ ਜਦੋਂ ਅੰਦਰ ਦੀ ਖੇਤੀ ਸ਼ੁਰੂ ਕਰਨੀ ਕੀਤੀ, ਅੰਦਰ ਜਦੋਂ ਧਿਆਨ ਜੋੜਨ ਲੱਗਿਆ, ਧਿਆਨ ਜੋੜਿਆ ਅੰਦਰ, ਤਾਂ ਕਹਿੰਦੇ ਮੈਨੂੰ ਅੰਦਰ ਕੁਝ ਵੀ ਦਿਖਾਈ ਨਹੀਂ ਦਿੱਤਾ, ਕੋਈ ਧਰਤੀ ਨਹੀਂ ਦਿਖਾਈ ਦਿੱਤੀ, ਕੋਈ ਆਕਾਸ਼ ਨਹੀਂ ਦਿਖਾਈ ਦਿੱਤਾ। ਕਹਿੰਦੇ ਫਿਰ ਜਦੋਂ ਮੈਂ ਅੰਦਰ ਧਿਆਨ ਜੋੜੀ ਰੱਖਿਆ ਤਾਂ ਕਹਿੰਦੇ ਮੈਨੂੰ ਇੱਕ ਆਕਾਸ਼ ਹੈ ਜਿਹੜਾ ਦਿਖਾਈ ਦੇਣ ਲੱਗ ਪਿਆ। ਕਹਿੰਦੇ ਮੈਂ ਹੁਣ ਸੋਚ ਲਿਆ ਵੀ ਧਰਤੀ ਤਾਂ ਹੁਣ ਦਿਖਾਈ ਨਹੀਂ ਦਿੰਦੀ, ਚਲੋ ਆਕਾਸ਼ ਦੇ ਵਿੱਚ ਹੀ ਬਿਜਾਈ ਕਰ ਦਿੰਦੇ ਹਾਂ। ਜਿਵੇਂ ਕਿਸਾਨ ਆਪਣੀ ਬਿਜਾਈ ਕਰਦਾ ਇੱਕ ਧਰਤੀ ਦੇ ਵਿੱਚ ਬਲਦਾਂ ਦੇ ਨਾਲ ਸਿਆੜਾਂ ਕੱਢ ਕੇ, ਭਾਵ ਸਿਆੜਾਂ ਕੱਢਣ ਦਾ ਭਾਵ ਉਹ ਹੁੰਦਾ ਹੈ ਜਿਹੜੇ ਹਲਾਂ ਦੇ ਨਾਲ ਉਹ ਲਕੀਰਾਂ ਮਾਰਦੇ ਹਨ ਤੇ ਪਿੱਛੇ ਬੀਜ ਡਿੱਗਦਾ ਜਾਂਦਾ ਹੈ, ਉਸ ਨੂੰ ਸਿਆੜਾਂ ਕੱਢਣਾ ਕਹਿੰਦੇ ਹਨ। ਕਹਿੰਦੇ ਮੈਂ ਧਿਆਨ ਦੀ ਨੋਕ ਨਾਲ ਧਿਆਨ ਰੱਖ ਕੇ, ਧਿਆਨ ਅੰਦਰ ਜੋੜ ਕੇ, ਕਹਿੰਦੇ ਉਹ ਉਸ ਅਸਮਾਨ ਜਿਹੜਾ ਮੈਨੂੰ ਦਿਖਣ ਲੱਗ ਗਿਆ ਅੰਦਰ, ਉੱਥੇ ਮੈਂ ਕਹਿੰਦੇ ਸਿਆੜਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਜਦੋਂ ਮੈਂ ਸਿਆੜਾਂ ਕੱਢਣੀਆਂ ਸ਼ੁਰੂ ਕੀਤੀਆਂ ਤੇ ਕਹਿੰਦੇ ਮੈਨੂੰ ਇਸ ਤਰ੍ਹਾਂ ਲੱਗੇ ਜਿਵੇਂ ਆਪਣੇ ਬਲਦਾਂ ਦੇ ਨਾਲ ਖੇਤੀ ਕਰ ਰਿਹਾ ਹਾਂ ਅੰਦਰ, ਤੇ ਅੰਦਰ ਖੁਸ਼ਬੂ ਮਹਿਕ ਆਉਣੀ ਸ਼ੁਰੂ ਹੋ ਗਈ। ਇਸ ਤਰ੍ਹਾਂ ਉਸ ਧਰਤੀ ਤੇ ਜਿਸ ਅਸਮਾਨ ਤੇ ਕਹਿੰਦਾ ਮੈਂ ਸਿਆੜਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਭਾਵ ਜਿੱਥੇ ਹਲ ਮਾਰਨੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਬੀਜ ਟਿਕਦਾ ਜਿੱਥੇ, ਤਾਂ ਕਹਿੰਦੇ ਉਸ ਅਸਮਾਨ ਤੇ। ਕਹਿੰਦੇ ਹੁਣ ਮੈਂ ਬੀਜ ਬੀਜਣਾ ਸੀ, ਕਹਿੰਦੇ ਮੈਂ ਵਾਹਿਗੁਰੂ ਵਾਹਿਗੁਰੂ ਬੋਲ ਕੇ ਬੀਜ ਬੀਜਣਾ ਸ਼ੁਰੂ ਕਰ ਦਿੱਤਾ। ਕਹਿੰਦੇ ਹੁਣ ਇਸ ਤੋਂ ਬਾਅਦ ਸੰਤੋਖ ਦੇ ਨਾਲ ਜਲ ਦੇਣਾ ਸੀ। ਕਹਿੰਦੇ ਉਸ ਦੀ ਮੈਨੂੰ ਸਮਝ ਨਾ ਆਈ, ਤਾਂ ਕਹਿੰਦੇ ਜਿਹੜੇ ਆਪਣੇ ਹੰਝੂਆਂ ਦੇ ਵਿੱਚੋਂ ਜਿਹੜਾ ਪਾਣੀ ਆ ਰਿਹਾ ਸੀ, ਉਹ ਪਾਣੀ ਕਹਿੰਦੇ ਮੈਂ ਦੇਣਾ ਸ਼ੁਰੂ ਕਰ ਦਿੱਤਾ। ਕਹਿੰਦੇ ਜਿਵੇਂ ਵਿਰਾਗ ਦੇ ਨਾਲ ਹੰਝੂਆਂ ਦੇ ਵਿੱਚੋਂ ਇਹ ਪਾਣੀ ਡਿੱਗਦਾ ਸੀ ਜਿਹੜਾ, ਉਹ ਪਾਣੀ ਜਿਵੇਂ ਜਿਵੇਂ ਮੈਂ ਉੱਧਰ ਦੇ ਗਿਆ, ਕਹਿੰਦੇ ਅੰਦਰ ਦੀ ਜਿਹੜੀ ਮੈਲ ਹੈ ਉਹ ਸਾਫ਼ ਹੁੰਦੀ ਗਈ, ਅੰਦਰ ਇਸ ਤਰ੍ਹਾਂ ਸ਼ੁੱਧ ਹੋ ਗਿਆ। ਜਿਸ ਅਸਮਾਨ ਤੇ ਕਹਿੰਦਾ ਮੈਂ ਖੇਤੀ ਕਰਦਾ ਸੀ, ਉੱਥੇ ਕਹਿੰਦੇ ਇਸ ਤਰ੍ਹਾਂ ਲਿਸ਼ਕ ਪੈਣ ਲੱਗ ਗਈ, ਅੰਦਰ ਇਸ ਤਰ੍ਹਾਂ ਜਗਮਗਾ ਗਿਆ, ਇੰਨੀ ਜ਼ਿਆਦਾ ਰੋਸ਼ਨੀ ਹੋ ਗਈ ਕਿ ਕਹਿੰਦੇ ਮੇਰੀ ਜਿੰਦ ਹੈ ਜਿਹੜੀ, ਇਹ ਜਾਨ ਹੈ, ਜਿੰਦ ਜਾਨ ਹੈ, ਇਹ ਹੋਰ ਦੀ ਹੋਰ ਹੋ ਗਈ। ਕਹਿੰਦੇ ਇਹ ਗੱਲ ਮੈਨੂੰ ਸਮਝ ਨਾ ਆਈ ਕਿ ਮੇਰੇ ਨਾਲ ਹੋ ਤੇ ਹੋ ਕੀ ਰਿਹਾ। ਕਹਿੰਦੇ ਇਸ ਦੇ ਨਾਲ ਜਦੋਂ ਮੈਨੂੰ ਅੰਦਰ ਇੰਨਾ ਜਗਮਗਾ ਗਿਆ, ਵਿਰਾਗ ਦੇ ਨਾਲ ਜਦੋਂ ਪ੍ਰਮਾਤਮਾ ਦੇ ਸਿਮਰਨ ਦੇ ਵਿੱਚ ਉਹ ਹੰਝੂ ਵਗਣ ਲੱਗ ਗਏ, ਅੰਦਰ ਰੋਸ਼ਨੀ ਰੋਸ਼ਨੀ ਹੋ ਗਈ, ਤਾਂ ਕਹਿੰਦੇ ਇਹ ਸਭ ਕੁਝ ਦੱਸਣ ਮੈਂ ਤੁਹਾਨੂੰ ਆ। ਜਦੋਂ ਕਹਿੰਦੇ ਮੇਰੇ ਦਾਦਾ ਜੀ ਨੇ ਇਹ ਗੱਲ ਸੁਣੀ ਤਾਂ ਕਹਿੰਦੇ ਦਾਦਾ ਜੀ ਬਹੁਤ ਜ਼ਿਆਦਾ ਖੁਸ਼ ਹੋਏ ਤੇ ਕਹਿੰਦੇ ਬੇਟਾ ਤੁਹਾਡੀ ਜਿਹੜੀ ਘਾਲ ਹੈ ਉਹ ਪਰਮਾਤਮਾ ਦੇ ਦਰ ਤੇ ਹੈ ਜਿਹੜੀ ਪ੍ਰਵਾਨ ਹੋ ਗਈ, ਭਾਵ ਪਰਮਾਤਮਾ ਦੇ ਨਾਲ ਜਿਹੜੇ ਤੁਹਾਡਾ ਮਨ ਹੈ ਉਹ ਮਿਲ ਗਿਆ। ਉਹ ਜਿਹੜੀ ਰੋਸ਼ਨੀ ਦਰਸ਼ਨ ਦੀਦਾਰੇ ਤੁਹਾਨੂੰ ਹੋਏ ਹਨ ਉਹ ਪਰਮਾਤਮਾ ਦਾ ਆਨੰਦ ਹੀ ਹੈ। ਤੇ ਉਹ ਪਰਮਾਤਮਾ ਦਾ ਆਨੰਦ ਕਹਿੰਦੇ ਜਿਹੜਾ ਮੈਂ ਇੱਕ ਤਪਾ ਤੁਹਾਡੇ ਅੰਦਰ ਤਪਿਆ ਹੋਇਆ ਮੁਸ਼ਕਿਆ ਹੋਇਆ ਦੇਖ ਰਿਹਾ ਹਾਂ, ਕਹਿੰਦੇ ਉਹ ਤੁਹਾਡੀ ਘਾਲ ਹੈ ਜਿਹੜੀ ਉਹ ਪਰਮਾਤਮਾ ਨੇ ਕਬੂਲ ਕੀਤੀ ਹੈ, ਤਾਂ ਹੀ ਤੁਹਾਨੂੰ ਜਿਹੜੇ ਹੈ ਉਹ ਅੰਦਰ ਜਿਹੜੀ ਇੰਨਾ ਜਿਹੜਾ ਤੁਹਾਡਾ ਅੰਦਰ ਰੁਸ਼ਨਾ ਗਿਆ ਹੈ। ਤਾਂ ਸਾਧ ਸੰਗਤ ਜੀ, Waheguru Simran ਦੇ ਵਿੱਚ ਐਡੀ ਵੱਡੀ ਤਾਕਤ ਹੈ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਵਾਹਿਗੁਰੂ ਵਾਹਿਗੁਰੂ ਕਰਿਆ ਕੀ ਹੋ ਜਾਊਗਾ। ਜਦੋਂ ਸਾਡੇ ਅੰਦਰ ਪਹਿਲਾਂ ਜਿਹੜੇ ਭੈੜੇ ਵਿਚਾਰ ਹੁੰਦੇ ਹਨ ਉਹ ਅੰਦਰੋਂ ਸ਼ੁੱਧ ਹੁੰਦਾ ਹੈ। ਜਦੋਂ ਅਸੀਂ ਧਿਆਨ ਅੰਦਰ ਪੂਰਾ ਜੋੜ ਕੇ ਰੱਖਾਂਗੇ ਧਿਆਨ ਦੀ ਨੋਕ, ਤਾਂ ਫਿਰ ਉਹ ਜਿਵੇਂ ਭਾਈ ਸਵਰਨ ਸਿੰਘ ਜੀ ਕਹਿੰਦੇ ਆ, ਜਿਵੇਂ ਉਹਨਾਂ ਨੂੰ ਆਸਮਾਨ ਦਿਖਿਆ, ਫਿਰ ਕਹਿੰਦੇ ਆਪਣੇ ਹੰਝੂਆਂ ਵਿਰਾਗ ਦੇ ਵਿੱਚ ਆ ਗਏ, ਉਹਨਾਂ ਦੇ ਨਾਲ ਜਿਹੜਾ ਉਹ ਪਾਣੀ ਦਿੱਤਾ, ਵਾਹਿਗੁਰੂ ਬੋਲਦਾ ਜਿਹੜਾ ਬੀਜ ਬੀਜਿਆ, ਤੇ ਉਸ ਦੇ ਨਾਲ ਅੰਦਰ ਜਿਹੜਾ ਹੈ ਰੋਸ਼ਨੀ ਰੋਸ਼ਨੀ ਹੋ ਗਈ। ਇਹ ਪਰਮਾਤਮਾ ਦੇ ਦਰਸ਼ਨ ਦੀਦਾਰੇ ਹਨ, ਇਹ Waheguru Simran ਦੀ ਬਰਕਤ ਹੈ, ਇਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਨਾ ਪ੍ਰਵਾਨ ਹੈ ਉਸ ਪਰਮਾਤਮਾ ਨੂੰ। ਤਾਂ ਇਸ ਤਰ੍ਹਾਂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਕੇ ਅਸੀਂ ਵਾਹਿਗੁਰੂ ਵਾਹਿਗੁਰੂ ਸਿਮਰਨ ਨਾਲ ਅਸੀਂ ਜਿਹੜੀ ਹੈ ਪਰਮਾਤਮਾ ਦੀ ਅਸੀਂ ਬਰਕਤ ਹੈ ਜਿਹੜੀ ਪ੍ਰਾਪਤ ਕਰ ਸਕਦੇ ਹਾਂ, ਜੋ ਭਾਈ ਸਵਰਨ ਸਿੰਘ ਜੀ ਨੇ ਡਾਕਟਰ ਜਸਵੰਤ ਸਿੰਘ ਜੀ ਨੂੰ ਤੇ ਉਹਨਾਂ ਦੇ ਦਾਦਾ ਜੀ ਨੂੰ ਦੱਸਿਆ ਤੇ ਉਹੀ ਡਾਕਟਰ ਜਸਵੰਤ ਸਿੰਘ ਜੀ ਨੇ ਆਪਣੀ ਕਿਤਾਬ ਦੇ ਵਿੱਚ ਬਿਆਨ ਕਰ ਦਿੱਤਾ। ਤਾਂ ਜਦੋਂ ਸਾਡੇ ਅੰਦਰ ਕੋਈ ਸਾੜਾ ਹੁੰਦਾ ਹੈ, ਜਿਵੇਂ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਕਹਿੰਦੇ ਹਨ, ਤਾਂ ਭੱਜ ਕੇ ਕਹਿੰਦੇ gurbani 'ਚ ਵੜ ਜਾਓ, waheguru simran 'ਚ ਵੜ ਜਾਓ। ਜਿਵੇਂ ਜੰਗਲ ਦੇ ਵਿੱਚ ਅੱਗ ਲੱਗੀ ਹੁੰਦੀ ਹੈ ਤੇ ਜਿਹੜੇ ਜਿੰਨੇ ਵੀ ਜੰਗਲ ਦੇ ਜਾਨਵਰ ਹਨ, ਹਿਰਨ ਹਨ, ਹਾਥੀ ਹੈ, ਸ਼ੇਰ ਹੈ, ਜੋ ਵੀ ਹਨ, ਜੇ ਉਹ ਕਹਿੰਦੇ ਉੱਥੇ ਪਾਣੀ ਨਦੀ 'ਚ ਵੜ ਗਏ ਤਾਂ ਕਹਿੰਦੇ ਅੱਗ ਉੱਥੋਂ ਤੱਕ ਨਹੀਂ ਪਹੁੰਚ ਸਕਦੀ, ਨਦੀ 'ਚ ਜਿਹੜੀ ਹੈ ਅੱਗ ਨਹੀਂ ਲੱਗ ਸਕਦੀ। ਐਸੇ ਤਰ੍ਹਾਂ ਜਦੋਂ ਸਾਡੇ ਅੰਦਰ ਕੋਈ ਅੱਗ ਲੱਗਦੀ ਹੈ ਤਾਂ ਭੱਜ ਕੇ ਕਹਿੰਦੇ gurbani ਦੇ ਚਰਨਾਂ ਦੇ ਵਿੱਚ ਜੁੜ ਜਾਓ, ਗੁਰੂ ਦੇ ਚਰਨਾਂ ਦੇ ਵਿੱਚ ਜੁੜ ਜਾਓ, waheguru simran 'ਚ ਜੁੜ ਜਾਓ, ਤਾਂ ਜੋ ਅੰਦਰ ਠੰਡ ਪੈ ਜੇ, ਅੰਦਰ ਫਿਰ ਸਾਡੇ ਜਿਹੜਾ ਹਨੇਰਾ ਪੈਦਾ ਹੁੰਦਾ ਹੈ ਉਸ ਦੇ ਅੰਦਰ ਰੋਸ਼ਨੀ ਰੋਸ਼ਨੀ ਪਰਮਾਤਮਾ ਦੀ ਆ ਜਾਏ। ਤਾਂ ਸਾਧ ਸੰਗਤ ਜੀ ਇਸ ਤਰ੍ਹਾਂ ਪਰਮਾਤਮਾ ਦੇ ਦਰਸ਼ਨ ਦੀਦਾਰੇ ਹੋ ਜਾਂਦੇ ਹਨ, ਅੰਦਰ ਜਿਹੜੀ ਖੇਤੀ ਹੈ ਉਹ ਪ੍ਰਫੁੱਲਤ ਹੋ ਜਾਂਦੀ ਹੈ, ਜਿਵੇਂ ਬਾਹਰ ਕਿਸਾਨ ਖੇਤੀ ਕਰਦੇ ਹਨ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।